ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਜੀ, ਤੁਹਾਡਾ ਨਾਮ?
ਦਲਜੀਤ ਸਿੰਘ।
ਤੇ ਤੁਸੀਂ ਵੋਟ ਪਾਉਣ ਚੱਲੇ ਹੋ?
ਹਾਂਜੀ।
ਤੇ ਤੁਸੀਂ ਅੱਜ ਵੋਟਾਂ ਨੂੰ ਲੈ ਕੇ ਕਿੰਨਾ ਕੁ ਜ਼ਿਆਦਾ ਉਤਸ਼ਾਹ ਭਰਿਆ ਹੋਇਆ ਤੁਹਾਡੇ ਮਨ 'ਚ?
ਵੋਟਾਂ ਦਾ ਤਾਂ ਬਹੁਤ ਜ਼ਿਆਦਾ ਉਤਸ਼ਾਹ ਸਾਡੇ ਵਿੱਚ ਭਰਿਆ ਵੀ ਹੈ, ਕਿਉਂਕਿ ਜੋ ਵੀ ਵੋਟਾਂ ਹੁੰਦੀਆਂ, ਇਲੈਕਸ਼ਨ ਹੁੰਦੇ ਨੇ, ਉਹ ਸਾਰੇ ਆਪਣੇ ਦੇਸ਼ ਦੇ ਹਿੱਤ ਵਿੱਚ ਹੁੰਦੇ ਨੇ ਤੇ ਇਹ ਇਲੈਕਸ਼ਨਾਂ ਬਹੁਤ ਜ਼ਿਆਦਾ ਅਹਿਮ ਹਨ।
ਹਾਂਜੀ। ਬਿਲਕੁਲ। ਹਾਂਜੀ।
ਇਹਨੂੰ ਲੈ ਕੇ ਆਪਣੇ ਜਿਹੜੇ ਪੰਜਾਬ ਦੀ ਵਿਉਂਤ ਬਿੰਦੀ ਬਣਦੀ ਹੈ, ਸੈਂਟਰ ਸਰਕਾਰ ਤੋਂ ਕਿਸ ਤਰ੍ਹਾਂ ਕੰਮ ਕਰਵਾਉਣਾ ਹੈ।
ਜੀ।
ਅਸੀਂ ਬਹੁਤ ਜ਼ਿਆਦਾ ਵਧੀਆ ਹਾਂ ਅਤੇ ਤਹਿ ਦਿਲ ਤੋਂ ਸੇਵਾ ਨਿਭਾ ਰਹੇ ਹਾਂ।
ਹਾਂਜੀ। ਹਾਂਜੀ।
ਤੁਹਾਡੇ ਸਾਹਮਣੇ ਹੀ ਹੈ, ਅਸੀਂ ਡਿਸੇਬਿਲਿਟੀ ਤੇ ਓਲਡ ਪਰਸਨ, ਸੀਨੀਅਰ ਸਿਟੀਜ਼ਨ ਦੀ ਖਾਸ ਤੌਰ ਤੇ ਆਪ ਲੈ ਕੇ ਆ ਰਹੇ ਹਾਂ ਸੇਫਟੀ ਦੇ ਨਾਲ, ਇਨਕਲੂਡਿੰਗ ਇਨ ਵੀਲ ਚੇਅਰ।
ਹਾਂਜੀ। ਓਕੇ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੇ ਪਿੰਡ ਵਿੱਚ ਕੀ ਸੁਧਾਰ ਹੋਣ ਵਾਲਾ ਹੈ?
ਹਾਂਜੀ। ਸਾਡੇ ਪਿੰਡ ਵਿੱਚ ਤਕਰੀਬਨ ਆਲਮੋਸਟ ਬਹੁਤ ਜ਼ਿਆਦਾ ਕੰਮ ਹੋਇਆ ਹੈ ਤੇ ਜਿਹੜਾ ਹੋਣਾ ਉਹ ਬਹੁਤ ਵਧੀਆ ਕੰਮ ਕਰਾਉਣਾ, ਜਿਵੇਂ ਕਿ ਛੱਪੜ ਦਾ ਇਹ ਹੋਣਾ ਚਾਹ ਰਿਹਾ ਹੈ ਤੇ ਆਸੇ ਪਾਸੇ ਇੰਟਰਲੋਕ ਹੋ ਰਹੀ ਹੈ, ਇਹ ਕਰਾਉਣੀ ਚਾਹ ਰਹੇ ਅਸੀਂ।
ਹਾਂਜੀ। ਹਾਂਜੀ। ਜੀ। ਜੀ। ਹਾਂਜੀ।
ਤੇ ਆਮਨੇ ਕਿ ਸਾਡਾ ਜਿਹੜਾ ਆਹ ਸਕੂਲ ਆ, ਇਹਨੂੰ ਅਸੀਂ ਗ੍ਰੈਜੂਏਸ਼ਨ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ।
ਹਾਂਜੀ। ਠੀਕ ਹੈ, ਬਹੁਤ ਵਧੀਆ ਗੱਲ ਹੈ।
ਸਰਕਾਰ ਤੁਹਾਡੀ ਇਹ ਮੰਗ ਆ।
ਤੇ ਤੁਹਾਡੇ ਮੁਤਾਬਿਕ ਕੌਣ ਜਿੱਤ ਸਕਦਾ ਹੈ ਅੱਜ ਦੀਆਂ ਚੋਣਾਂ 'ਚ?
ਦੇਖੋ, ਸਾਰੇ ਪਾਰਟੀ ਆਪੋ ਆਪਣੀ ਮਿਹਨਤਾਂ ਕਰ ਰਹੀਆਂ ਹਨ ਤੇ ਹਰੇਕ ਪਾਰਟੀ ਦਾ ਹਰੇਕ ਵਿਅਕਤੀ ਆਪੋ ਆਪਣਾ ਰੁਝਾਨ ਹੁੰਦਾ ਹੈ।
ਜੀ। ਬਿਲਕੁਲ।
ਜਿੱਧਰ ਲੋਕਾਂ ਨੂੰ ਜ਼ਿਆਦਾ ਦਿਲਚਸਪੀ ਹੈ, ਸਰਕਾਰ ਲੋਕ ਜਿਹਨੂੰ ਜ਼ਿਆਦਾ ਪਸੰਦ ਕਰਦੇ ਨੇ, ਉਹ ਜਿੱਤ ਹੋਊਗਾ।
ਹੂੰ, ਬਿਲਕੁਲ।
ਹਾਂਜੀ, Thank you.
ਧੰਨਵਾਦ ਸਰ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਨਾਮ?
ਪਲਵਿੰਦਰ ਕੌਰ, ਸਰਪੰਚ।
ਅੱਛਾ, ਤੇ ਮੈਮ ਮੈਂ ਨਾ ਇਹ ਪੁੱਛਣਾ ਚਾਹੁੰਦੀ ਸੀ, ਅੱਜ ਵੋਟਾਂ ਪੈ ਰਹੀਆਂ ਨੇ ਤੇ ਵੋਟਾਂ ਨੂੰ ਲੈ ਕੇ ਤੁਸੀਂ ਕਿੰਨਾ ਕੁ ਜ਼ਿਆਦਾ ਉਤਸ਼ਾਹਿਤ ਹੋ?
ਸਾਡੇ ਸਾਡੇ ਨਾਲ ਨਾਲ ਸਾਡਾ ਪਿੰਡ ਵੀ ਬਹੁਤ ਉਤਸ਼ਾਹਿਤ ਹੈ ਅਤੇ ਹਮੇਸ਼ਾ ਵ- ਵੋਟਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਹੈ ਜੀ।
ਹਾਂਜੀ। ਤੇ ਮੈਮ ਲੋਕਾਂ ਵੱਲੋਂ ਤੁਹਾਨੂੰ ਕਿੰਨਾ ਕੁ ਭਰਵਾਂ ਹੁੰਗਾਰਾ ਮਿਲਦਾ ਹੈ, ਲੋਕ ਕਿੰਨਾ ਕੁ ਜ਼ਿਆਦਾ ਤੁਹਾਨੂੰ ਪਿਆਰ ਦਿੰਦੇ ਆ?
ਬਹੁਤ ਵਧੀਆ ਹੈ, ਸਾਡੇ ਪਿੰਡ ਦੇ ਬਹੁਤ ਵਧੀਆ ਹੰਗਾਰਾ ਦਿੰਦੇ ਆ।
ਹਾਂਜੀ।
ਠੀਕ ਹੈ, ਅਤੇ ਸਾਡਾ ਕੈਂਡੀਡੇਟ ਹੈ, ਉਹਨੂੰ ਵੀ ਬਹੁਤ ਵਧੀਆ ਪੋਲਿੰਗ ਹੋ ਰਹੀ ਹੈ ਅਤੇ ਇਸ ਕਰਕੇ ਸਾਨੂੰ ਉਮੀਦ ਹੈ ਫੁੱਲ ਕਿ ਅਸੀਂ ਜਿੱਤਾਂਗੇ।
ਹਾਂਜੀ। ਅੱਛਾ। ਹਾਂਜੀ। ਹਾਂਜੀ, ਤੇ ਹੁਣ ਤੱਕ ਕਿੰਨੀਆਂ ਵੋਟਾਂ ਪੈ ਚੁੱਕੀਆਂ ਨੇ ਤੁਹਾਨੂੰ?
ਹਾਲੇ ਪੱਚੀ ਪਰਸੈਂਟ ਤਕਰੀਬਨ ਵੋਟ ਹੋ ਚੁੱਕੀ ਹੈ।
ਪੱਚੀ ਪਰਸੈਂਟ। ਤੇ ਹਾਂਜੀ, ਕੋਈ ਨਾ ਮੈਮ, ਅਸੀਂ ਵੀ ਇੱਦਾਂ ਹੀ ਦੁਆ ਕਰਦੇ ਹਾਂ ਕਿ ਤੁਹਾਡੀ ਜੋ ਪਾਰਟੀ ਆ ਉਹ ਜਿੱਤੇ।
ਧੰਨਵਾਦ ਜੀ।
ਹਾਂਜੀ, ਤੇ ਮੈਮ ਤੁਹਾਡਾ ਨਾਮ?
ਦਲਜੀਤ ਕੌਰ।
ਅੱਛਾ, ਤੇ ਮੈਮ ਤੁਸੀਂ ਵੋਟ ਪਾ ਰਹੇ ਹੋ?
ਹਾਂਜੀ।
ਤੇ ਪਾਉਂਦੇ ਤੁਸੀਂ?
ਨਹੀਂ, ਹਜੇ ਅਸੀਂ ਪਾਉਣੀ ਹੈ।
ਅੱਛਾ, ਤੇ ਤੁਹਾਨੂੰ ਕੀ ਉਮੀਦ ਹੈ ਕਿ ਤੁਹਾਡੀ ਪਾਰਟੀ ਜਿੱਤ ਜੂਗੀ?
ਹਾਂਜੀ। ਪੂਰੀ ਉਮੀਦ ਆ।
ਅੱਛਾ, ਤੇ ਮੈਮ
ਸਾਡੇ ਨਾਲ ਸਾਡੇ ਸਰਪੰਚ ਸਾਹਿਬ ਆ।
ਅਸੀਂ ਆਪਣੇ ਪਿੰਡ ਦਾ ਵਿਕਾਸ ਕਰਨ ਲਈ
ਹਾਂਜੀ ਹਾਂਜੀ।
ਮੈਂ ਕਿਹਾ ਸਾਡੇ ਨਾਲ ਸਾਡੇ ਸਰਪੰਚ ਸਾਹਿਬ ਆ, ਅਸੀਂ ਪੂਰੀ ਉਮੀਦ ਕਰਦੇ ਹਾਂ ਵੀ ਸਾਨੂੰ
ਜ਼ਰੂਰ।
ਹਾਂਜੀ।
ਇਹ ਚੋਣ ਚ ਜਿੱਤਣਾ ਚਾਹੀਦਾ ਵਾ।
ਹਾਂਜੀ, ਤੇ ਮੈਮ ਤੁਹਾਡੇ ਮੁਤਾਬਿਕ ਤੁਹਾਡੇ ਨਾ ਪਿੰਡ ਦੇ ਕੀ ਕੀ ਕੰਮ ਹੋਣ ਵਾਲੇ ਆ ਜੋ ਤੁਸੀਂ ਕਰਨੇ ਆ ਹਜੇ?
ਪਰਮਾਤਮਾ ਸਾਡੇ।
ਸਾਡੇ ਪਿੰਡ ਦੇ ਵਿੱਚ ਮੇਨ ਤੇ ਆ ਜਿਹੜਾ ਸਕ- ਸਕੂਲੋਂ ਜਦੋਂ ਅਸੀਂ ਬਾਹਰ ਨਿਕਲਦੇ ਹਾਂ, ਇਹਦਾ ਉੱਪਰ ਪੁਲ ਬਣਵਾਉਣਾ ਕਿ ਠੀਕ ਹੈ ਵੀ ਉੱਧਰੋਂ ਇੱਧਰ, ਇੱਧਰੋਂ ਉੱਧਰ ਜਾਣਾ ਹੋਵੇ।
ਹਾਂਜੀ। ਅੱਛਾ। ਹਾਂਜੀ ਹਾਂਜੀ।
ਠੀਕ ਹੈ, ਬਾਕੀ ਸਾਡੇ ਚ- ਕੰਮ ਚੱਲ ਰਹੇ ਆ ਤਕਰੀਬਨ ਸਾਰੇ।
ਹਾਂਜੀ।
ਕੋਈ ਇਹੋ ਜਿਹੀ ਪ੍ਰੋਬਲਮ ਹੈ ਨਹੀਂ ਕਿ ਸਾਡਾ ਕੋਈ ਪ- ਕੰਮ ਹੋਣ ਵਾਲਾ ਹੋਵੇ ਤੇ ਹੋ ਨਹੀਂ ਰਿਹਾ ਹੋਵੇ। ਸਾਡਾ ਪਿੰਡ ਵੈਸੇ ਵੀ ਪਹਿਲਾਂ ਵੀ ਨੈਸ਼ਨਲ ਜੇਤੂ ਹੈ ਅਤੇ ਬੀਬੀ ਨਰਿੰਦਰ ਕੌਰ ਸਰਪੰਚ ਸੀ ਅਤੇ ਉਹ ਨੈਸ਼ਨਲ ਜੇਤੂ ਸੀ ਉਸ ਟਾਈਮ।
ਹਾਂਜੀ ਹਾਂਜੀ। ਹਾਂਜੀ। ਹਾਂਜੀ, ਤੇ ਮੈਮ ਤੁਹਾਨੂੰ ਸਰਪੰਚ ਬਣ ਕੇ ਕਿੰਨੀ ਕੁ ਜ਼ਿਆਦਾ ਵੀ ਖੁਸ਼ੀ ਹੁੰਦੀ ਵੀ ਤੁਸੀਂ ਇੱਕ ਵਧੀਆ ਕੰਮ ਕਰ ਰਹੇ ਹੋ, ਹਨਾ, ਭਲਾਈ ਦਾ ਕੰਮ ਕਰ ਰਹੇ ਹੋ?
ਮੈਨੂੰ ਬਹੁਤ ਅੱਛਾ ਲੱਗਦਾ।
ਹਾਂਜੀ।
ਵੈਸੇ ਮੈਂ ਜ਼ਿੰਦਗੀ 'ਚ ਕਦੀ ਸੋਚਿਆ ਨਹੀਂ ਸੀ ਕਿ ਹਾਂ ਲੋਕ ਇੰਨਾ ਪਿਆਰ ਦੇਣਗੇ ਅਤੇ ਬਹੁਤ ਵਧੀਆ ਪਿੰਡ ਵਾਲਿਆਂ ਦਾ ਰਿਸਪੌਂਸ ਵੀ ਕੰਮ ਲਈ ਬਹੁਤ ਵਧੀਆ ਰਹਿੰਦਾ ਅਤੇ ਮੇਰਾ ਹਸਬੈਂਡ ਬਹੁਤ ਸਾਥ ਦੇ ਰਿਹਾ।
ਬਿਲਕੁਲ ਮੈਮ। ਹਾਂਜੀ ਹਾਂਜੀ। ਬਿਲਕੁਲ ਮੈਮ। ਇਹ ਗੱਲ ਸਰ, ਤੁਹਾਡਾ ਨਾਮ?
ਸਤਿ ਸ਼੍ਰੀ ਅਕਾਲ ਮੈਡਮ ਜੀ। ਨਾਮ ਇੰਦਰਜੀਤ ਸਿੰਘ ਮੈਡਮ।
ਹਾਂਜੀ ਸਰ, ਤੇ ਤੁਹਾ- ਤੁਸੀਂ ਅੱਜ ਦੀਆਂ ਵੋਟਾਂ ਨੂੰ ਲੈ ਕੇ ਕਿੰਨਾ ਕੁ ਜ਼ਿਆਦਾ ਉਤਸ਼ਾਹਿਤ ਹੋ?
ਹੋਰ ਪੂਰੇ ਸਾਹ ਜੀ।
ਹਾਂਜੀ।
ਹਾਂਜੀ, ਤੇ ਤੁਹਾਨੂੰ ਕੀ ਲੱਗਦਾ ਇਸ ਵਾਰ ਕਿਹੜੀ ਪਾਰਟੀ ਆਊਗੀ? ਤੁਹਾਡੀ ਪਾਰਟੀ ਜਿੱਤੂਗੀ ਇਸ ਵਾਰ?
ਹਾਂਜੀ, ਜਿੱਤੂਗੀ, ਜੇ ਆਪਾਂ ਕੋਸ਼ਿਸ਼ ਕਰਾਂਗੇ ਤਾਂ ਜਿੱਤੂਗੀ ਜੀ ਮੈਡਮ।
ਹਾਂਜੀ, ਪੂਰੀ ਉਮੀਦ ਹੈ ਜਿੱਤਣ ਦੀ।
ਹਾਂਜੀ, ਪੂਰੀ ਉਮੀਦ ਹੈ ਜੀ।
ਬਹੁਤ ਵਧੀਆ ਗੱਲ ਹੈ ਤੇ ਸਰ ਅਸੀਂ ਵੀ ਇਹੀ ਚਾਹਾਂਗੇ ਕਿ ਤੁਹਾਡੀ ਪਾਰਟੀ ਅੱਗੇ ਆਵੇ।
ਅੱਗੇ ਲਿਆਵਾਂਗੇ ਜੀ, ਅੱਗੇ ਲਿਆਵਾਂਗੇ, ਆਪੇ ਲਿਆਉਣੀ ਹੈ ਜੀ ਸਾਰਿਆਂ ਨੇ ਰਲ ਕੇ।
ਤੇ ਸਰ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਪਿੰਡ ਵਿੱਚ ਕੁਝ ਸੁਧਾਰ ਹੋਇਆ ਹੈ, ਕੁਝ ਨਵੀਂ ਤਬਦੀਲੀਆਂ ਆਈਆਂ ਨੇ?
ਅਜੇ ਤਾਂ ਜਦੋਂ ਬਣ ਬਣੂਗੇ, ਉਹ ਬਣਨਗੇ, ਜਿੱਤਣਗੇ, ਉਦੋਂ ਬਾਅਦ ਉਦੋਂ ਬਾਅਦ ਲਿਆਵਾਂਗੇ ਜੀ, ਫਰਕ ਵੀ ਲਿਆਵਾਂ।
ਠੀਕ ਹੈ, ਤੇ ਫਿਲਹਾਲ ਤਾਂ ਕੁਛ ਨਹੀਂ ਹੈਗੀ।
ਹਾਂਜੀ, ਇਹ ਕੁਛ ਨਹੀਂ ਹੈਗਾ ਜੀ।
ਧੰਨਵਾਦ ਸਰ।